ਕੇਂਦਰ ਦੀ ਭਾਜਪਾ ਭਾਈਵਾਲ ਸਰਕਾਰ ਆ ਅਕਾਲੀ ਦਲ ਦੀ, ਉਹਨਾਂ ਦੇ 12 ਦੇ ਵਿੱਚ ਟਰੈਕਟਰਾਂ ਤੇ ਮਾਰਚ ਕਰਕੇ ਉਹਨਾਂ ਨੂੰ ਦੱਸਣਾ ਵੀ ਜਿਹੜੇ ਇਹ ਤਿੰਨ ਆਰਡੀਨੈਂਸ ਇਹਨਾਂ ਨੇ ਕੇਂਦਰ ਸਰਕਾਰ ਨੇ ਤਿਆਰ ਕੀਤੇ ਆ, ਦੋ ਖੇਤੀ ਨਾਲ ਸੰਬੰਧਿਤ ਹੈ, ਤੀਜਾ ਆਪਣੇ ਬਿਜਲੀ ਦਾ ਜਿਹੜਾ 2020 ਇਹਨਾਂ ਨੇ ਬਣਾਇਆ ਉਹਦੇ ਨਾਲ ਸੰਬੰਧਿਤ ਆ ਗਏ। ਤਿੰਨੇ ਆਰਡੀਨੈਂਸ ਬਹੁਤ ਮਾਰੂ ਹੈ। ਇਹਦੇ ਵਿੱਚ ਜਿਵੇਂ ਪੰਜਾਬ ਦੀਆਂ ਲੀਡਰ ਪੰਜਾਬ ਦੇ ਆਪਣੇ ਨਾਲ ਵਾਅਦਾ ਕਰ ਜਾਂਦੇ ਆ, ਕੋਈ ਅਕਾਲੀ ਕਰਦਾ, ਕੋਈ ਕਾਂਗਰਸੀ ਕਰਦਾ, ਜਾਂ ਉਹਨੂੰ ਲੱਗੀ ਰਹਿਣ ਦਿੰਦੇ ਨੇ ਉਸੇ ਤਰ੍ਹਾਂ ਆਪਣੇ ਖੇਤਾਂ ਦੀਆਂ ਮੋਟਰਾਂ ਦੀ ਬਿਜਲੀ ਫ੍ਰੀ ਆਪਣੇ ਨਾਲ ਵਾਅਦੇ ਕਰ ਲੈਂਦੇ ਨੇ ਉਹ। ਗਰੀਬ ਕਿਸਾਨ ਆ ਜਿਹੜੇ ਉਹਨਾਂ ਨੂੰ ਬਿਜਲੀ ਫ੍ਰੀ, ਗਰੀਬਾਂ ਮਜ਼ਦੂਰਾਂ ਦੇ ਪਰਿਵਾਰਾਂ ਨੂੰ 200 ਯੂਨਿਟ ਫ੍ਰੀ, ਛੋਟੇ ਦੁਕਾਨਦਾਰ ਕਾਰਖਾਨੇ ਵਾਲਿਆਂ ਨੂੰ ਫ੍ਰੀ। ਤਾਂ ਜਿਹੜੀ ਉਹ ਪੰਜਾਬ ਦੀ ਕਮੇਟੀ ਬਣਦੀ ਹੈਗੀ 2007 ਦੇ ਵਿੱਚ ਇਹ ਜਾ ਕੇ ਬੈਠੀ ਸੀਗੀ, ਤਾਂ ਉਹ ਮਤਲਬ ਕੇਂਦਰ ਨੂੰ ਕਹਿੰਦੇ ਨੇ ਵੀ ਸਾਡੇ ਆ ਲੀਡਰਾਂ ਨੇ ਵਾਅਦੇ ਕੀਤੇ ਨੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਇਹਨੂੰ ਪੰਜਾਬ ਸਰਕਾਰ ਪੇ ਕਰੂਗੀ, ਇਹਦੇ ਛੋਟ ਦਿੱਤੀ ਜਾਵੇ ਜਿਹੜੀਆਂ ਆਪਣੀਆਂ ਮੋਟਰਾਂ ਖੇਤੀ ਸੈਕਟਰ ਚੱਲ ਰਿਹਾ। ਤਾਂ ਹੁਣ ਕੀ ਆ, ਉਹ ਜਿਹੜੀ ਕਮੇਟੀ ਹੈਗੀ ਉਹ ਸਾਰੀ ਕੇਂਦਰ ਨੇ ਬਣਾ ਲਈ ਤੇ ਪੰਜਾਬ ਦੀ ਜਿਹੜੀ ਉਹ ਕਮੇਟੀ ਆ ਉਹਨੂੰ ਠੱਪ ਕਰ ਦਿੱਤਾ। ਯਾਨੀ ਕਹਿਣ ਤੋਂ ਭਾਵ ਵੀ ਕੇਂਦਰ।